ਦੇ ਨਾਲ ਟਾਈਮ ਨਾਲ ਟੂਰਨਾਮੈਂਟ ਨਿਬੇੜਨਾ ਵੀਰੇ, ਠੰਡ ਬਹੁਤ ਹੋ ਗਈ ਹੈ।
ਆ ਵੀ ਨੌਜਵਾਨਾਂ ਕਬੱਡੀ। ਉਧਰ ਸਾਡਾ ਵੀਰ ਹੈ ਕੋਚ ਨੰਗਲੇ ਪਿੰਡ ਤੋਂ ਮਨਜੀਤ ਸਿੰਘ ਕਾਕਾ ਕੈਨੇਡਾ ਜਾ ਵਸਿਆ, ਜੋ ਕਬੱਡੀ ਦੇ ਗਰਾਊਂਡਾਂ ਵਿੱਚ ਜਾ ਕੇ ਦਰਸ਼ਕਾਂ ਦੀ ਸੇਵਾ ਕਰਦਾ ਹੈ। ਸੋ ਇਹ ਗੇਰਾ ਲਾਊਗਾ, ਹੁਣ ਸਾਰੀ ਸੰਗਤ ਜ਼ਰੂਰ ਦਾ ਮਾਣ ਕਰਨਾ ਹੈ। ਲੈ ਵੀ ਮੇਲਿਆ ਮਾਖੇ ਇਧਰਲੇ ਪਾਸੇ, ਪਿੰਡ ਵਾਲੇ ਪਾਸੇ, ਤੇ ਜਿਹੜੀ ਟੀਮ ਹੈ ਸ਼ੇਖਪੁਰੇ ਦੀ ਉਹ ਖੇਤਾਂ ਵਾਲੇ ਪਾਸੇ। ਪਹਿਲੀ ਕਬੱਡੀ ਪਾਉਣ ਦੇ ਲਈ ਆਹ ਮੁੰਡਾ ਕਹਿੰਦੇ ਮੇਰੇ ਵੀਰੋ ਧੂੜਕੋਟ ਪਿੰਡ ਹੈ, ਅਰਸ਼ ਧੂੜਕੋਟੀਆ ਕਬੱਡੀ, ਅਨਮੋਲ ਧੂੜਕੋਟੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲਓ ਸਾਹਮਣੇ ਮੁੰਡੇ ਸ਼ੇਖਪੁਰੇ ਪਿੰਡ ਦੇ ਆ, ਪਹਿਲਾਂ ਵੀ ਵੱਡੀ ਉਲਟ ਫੇਰ ਕੀਤੀ ਹੈ, ਹੁਣ ਪਹਿਲੀ ਰੇਡ ਤੇ ਆਹ ਪੇਚਾ ਪੈ ਗਿਆ ਮੇਰੇ ਵੀਰੋ, ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ। ਉਹ kabaddicup ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ,
ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ। ਆਓ kabaddicup ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ। ਸੇਖਪੁਰਾ ਤੇ ਜਿਹੜਾ ਮਾਖੇ ਦਾ ਮੁਕਾਬਲਾ ਜਿਹੜਾ 58 ਕਿਲੋ ਕਬੱਡੀ ਦਾ ਏ ਕੁਆਟਰ ਫਾਈਨਲ ਮੈਚ ਹੈ। ਇਸ ਤੋਂ ਬਾਅਦ ਜਮਾਲਪੁਰ ਸੇਖਾ ਤੇ ਰਾਮਨਗਰ ਏ, ਜਮਾਲਪੁਰ ਸੇਖਾ ਤੇ ਰਾਮਨਗਰ ਏ, ਬਾਬਾ ਜੋਗੀ ਪੀਰ ਨਥੇਹਾ ਤੇ ਕੁਸਲਾ, ਇਹ 75 ਦੀਆਂ ਚਾਰੇ ਟੀਮਾਂ ਜਲਦੀ ਤੋਂ ਜਲਦੀ ਖੇਡ ਗਰਾਊਂਡ ਦੇ ਵਿੱਚ ਆ ਜਾਣਾ ਹੈ। ਜਮਾਲਪੁਰ ਸੇਖਾ ਤੇ ਰਾਮਨਗਰ ਏ, ਜਲਦੀ ਟੀਮਾਂ ਆਓ ਜੀ। 16, 17, 18 ਜਿਹੜੀ ਫਰਵਰੀ ਹੈ, ਇਸੇ ਇਲਾਕੇ ਦੇ ਵਿੱਚ ਕੁਸਲੇ ਪਿੰਡ ਦੇ ਵਿੱਚ ਵੱਡਾ kabaddicup ਜਿਹੜਾ ਹੋਣਾ ਹੈ। ਸ਼ਹੀਦ ਨਿਰਮਲ ਸਿੰਘ ਸਪੋਰਟਸ ਕਲੱਬ, ਸਾਰੀ ਕਮੇਟੀ ਕੁਸਲੇ ਦੀ ਆਈ ਹੋਈ ਹੈ, ਸੱਦੇ ਹੈ। 18 ਫਰਵਰੀ ਦਾ ਵੱਡਾ kabaddicup ਜਿਹੜਾ ਉਹ 2024 ਦੇ ਵਿੱਚ ਕੁਸਲੇ ਦੀ ਧਰਤੀ ਤੇ ਹੋਣਾ। ਪਹਿਲਾ ਪ੍ਰਾਈਜ਼ 1 ਲੱਖ, ਦੂਸਰਾ 75,000 ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 51-51 ਹਜ਼ਾਰ ਜਿਹੜਾ ਦਿੱਤਾ ਜਾਣਾ ਹੈ। ਸਰਬਾ ਕਬੱਡੀ ਪਾ ਰਿਹਾ ਹੈ।
ਲਓ ਸਰਬੇ ਦੀ ਕਬੱਡੀ ਪੈਂਦੀ ਹੈ। ਜਮਾਲਪੁਰ ਸ਼ੇਖਾਂ ਤੇ ਰਾਮਨਗਰ ਆ ਜਾਣ, ਕੁੱਤੀਵਾਲ ਖੁਰਦ ਤੇ ਬਰੇ ਸਾਹਿਬ ਖੇਡੂਗੀ। ਇਹ ਟੀਮਾਂ 75 ਦੀਆਂ ਰੈਡੀ ਰਹਿਣ। ਲਓ ਸਰਬਾ ਕਬੱਡੀ ਪਾ ਰਿਹਾ ਹੈ, ਸਾਹਮਣੇ ਤਿੰਨ ਜਾਫੀ ਹੈ। ਮੁੰਡੇ ਕਹਿੰਦੇ ਮਾਖੇ ਪਿੰਡ ਤੋਂ ਚੱਲ ਕੇ ਆਏ ਆ, ਜਿਹੜੇ ਪਿੰਡ ਦੇ ਇੰਦਰਜੀਤ ਹੁਣਾਂ ਨੇ 57 ਕਿਲੋ ਭਾਰ ਵਿੱਚ ਕਹਿੰਦੇ ਹਰਿਆਣੇ ਪੰਜਾਬ ਵਿੱਚ ਤੂਤੀ ਬੋਲੀ ਹੈ। ਆ ਸੁੱਖ ਬਣਾ ਮੁੰਡਾ ਸੰਧੂਆਂ ਦਾ, ਅੱਜ ਗੱਗੂ ਠੇਕੇਦਾਰ ਤੇ ਈਸ਼ਵਰ ਸਲੂਨ ਵਾਲਾ ਵੱਡੀ ਸਪੋਰਟ ਕਰਦੇ ਆ ਵੀ ਮੁੰਡੇ ਮਾਖੇ ਦੀ ਟੀਮ ਨੂੰ। ਅਗਲੀ ਰੇਡ ਧੂੜਕੋਟੀਆ ਅਨਮੋਲ ਨੇ ਭਰਤੀ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਝੇ। ਰਾਮਨਗਰ ਏ ਤੇ ਜਮਾਲਪੁਰ ਸ਼ੇਖਾਂ, ਕੁੱਤੀਵਾਲ ਤੇ ਬਰੇ ਸਾਹਿਬ ਪੈਂਦੀ ਕਬੱਡੀ ਤੇ ਵੱਡਾ ਬਾਈ ਗੁਰਪਿਆਰ ਗੱਲ ਕਰਦਾ ਹੋਇਆ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੇਖਪੁਰੇ ਵਾਲਾ ਇਸ ਸਮੇਂ ਤਕੜਾ ਜੱਫਾ ਲਾ ਗਿਆ ਹੈ। ਰਾਮਨਗਰ ਤੇ ਜਮਾਲਪੁਰ ਸੇਖਾ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ। ਕਬੱਡੀ 75 ਕਿਲੋ ਭਾਰ ਦੀਆਂ 2, 3, 4 ਜਨਵਰੀ ਕੋਤੀਵਾਲ ਖੁਰਦ ਦੇ kabaddicup ਦੀ ਹੋਣੀ ਹੈ। ਆਓ ਸਾਹਮਣੇ ਮੈਦਾਨ ਦੇ ਵਿੱਚ ਇਸ ਸਮੇਂ ਰੇਡ ਪੈ ਚੁੱਕੀ ਹੈ। ਸੇਖਪੁਰੇ ਦੀ ਧਰਤੀ ਦਾ ਗੱਭਰੂ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਮਾਖੇ ਵਾਲਾ ਐਨ ਜੱਫੇ ਨੂੰ ਬਰਾਬਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਲਓ 30 ਸੈਕਿੰਡ ਦਾ ਸਮਾਂ ਜਿਹੜਾ ਬੀਤਦਾ ਹੋਇਆ ਹੈ। ਇਧਰਲੇ ਪਾਸੇ ਲੱਗਿਆ ਪਿਆ ਜੱਫਾ, ਅੱਡੀ ਚੋਟੀ ਵਾਲਾ ਜ਼ੋਰ ਹੈ। ਹੁਣ ਵੇਖਦਾ ਵੀ ਮਾਖੇ ਵਾਲੀਆ ਸਿਰਾ ਕਰ ਗਿਆ। ਲੈ ਵੀ ਬਾਈ, ਜਿਹਨੂੰ ਜੱਫਾ ਵਧੀਆ ਲੱਗਾ, ਤਾੜੀ ਜ਼ੋਰਦਾਰ ਮਾਰ ਦਿਓ ਉਸ ਜਾਫੀ ਦੇ ਲਈ।
ਆਓ ਤਿੰਨ ਜੱਫੇ ਲਗਾਤਾਰ ਲਾ ਕੇ ਮੁੰਡਾ ਹੈਟ੍ਰਿਕ ਬਣਾ ਗਿਆ। ਇਹ ਸੰਧੂਆਂ ਦਾ ਪੁੱਤ ਸੁਖਮਨ ਮਾਖੇ ਵਾਲਾ, ਜਿਹਨੇ ਬੱਲੇ ਬੱਲੇ ਕਰਾਤੀ ਹੈ। ਚਾਰ ਜਾਫੀ ਤਿਆਰ ਨੇ। ਸ਼ੇਖਪੁਰੇ ਵਾਲੇ ਨੇ ਅੱਜ ਵੱਡੀਆਂ ਟੀਮਾਂ ਹਰਾਈਆਂ। ਆ ਕਿਵੇਂ ਧੂੜਕੋਟੀਆ, ਜ਼ਿਲ੍ਹੇ ਫਰੀਦਕੋਟ ਤੋਂ ਚੱਲ ਕੇ ਆਇਆ। ਇਹ ਧੂੜਕੋਟ ਪਿੰਡ ਦਾ ਅਨਮੋਲ, ਪਰ ਮੈਂ ਪਹਿਲਾਂ ਦੱਸਿਆ ਵੀ ਸ਼ੇਖਪੁਰੇ ਵਾਲੇ ਵੀ ਖੱਬੀ ਕਾਨ ਕਹਾਉਂਦੇ ਆ। ਆਓ ਸਾਹਮਣੇ ਡੰਪ ਰੇਡਰ ਦਾ ਪੁਆਇੰਟ ਇਸ ਸਮੇਂ ਧਾਵੀ ਨੇ ਦੀ ਟੀਮ ਨੇ ਜੋੜ ਦਿੱਤਾ। ਚੱਲਦਾ ਮੈਚ ਸਮਾਪਤ ਹੈ ਜੀ। ਡੇਰਾ ਮਾਖੇ ਸਮੇਤ ਦੀ ਜੇਤੂ ਰਹੀ ਹੈ, ਸੈਮੀ ਵਿੱਚ ਪਹੁੰਚ ਗਈ ਹੈ ਬਾਈ ਜੀ ਰਾਮਨਗਰ ਤੇ ਜਮਾਲਪੁਰ ਸੇਖਾਂ।
ਤੇ ਜਮਾਲਪੁਰ ਸੇਖਾ, ਰਾਮਨਗਰ ਏ ਤੇ ਜਮਾਲਪੁਰ ਸੇਖਾ। ਮਾਖੇ ਵਾਲਾ ਇਸ ਮੈਚ ਦੇ ਵਿੱਚ ਜੇਤੂ ਰਿਹਾ ਜੀ, ਨੋਟ ਕਰ ਲਿਓ। ਥੋੜੀ ਦੇਰ ਬਾਅਦ 58 ਦੇ ਸੈਮੀਫਾਈਨਲ ਮੈਚ ਹੋਣਗੇ। ਚਾਰੇ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣ ਵੀਰੇ।